ਕੀ ਕਰਨ ਆਈ ਤੀ ਮੈਂ? ਜਾਣਾ ਵੀ ਹੈ ਛੇਤੀ। ਚਲ ਮੈਂ ਜਾ ਆਵਾਂ ਹੁਣ, ਮੈਂ ਜਾ ਆਵਾਂ। ਚੱਲ, ਜਿੰਦੀ ਲਾ ਦਾਂ। ਇਹ ਲੈ, ਮੁੰਡੇ ਜੋਗਾ ਘੀ ਤਾਂ ਮੈਂ ਭੁੱਲਿਆ ਹੀ ਕੱਢਣਾ, ਅਚਾਰ ਅਰ ਕੀ। ਚੱਲ ਕੋਈ ਨਾ, ਮੈਂ ਤਾਂ ਹੁਣ ਮੁੜ ਆਉਣਾ ਖਬਰ ਲੈ ਕੇ, ਮੈਂ ਕਿਹੜਾ ਬਹੁਤਾ ਟਾਈਮ ਲਾਉਣਾ, ਜਾ ਆਵਾਂ।
ਲਿਆਈ ਰੋਟੀ?
ਹਾਂਜੀ, ਮੈਂ ਪਾਣੀ ਲਿਆਵਾਂ?
ਅਚਾਰ ਅਚੂਰ ਤਾਂ ਲਿਆ ਦੇ ਨਾ, ਇਹ ਚ ਕੋਈ ਘੀ ਪਾ ਕੇ ਲਿਆਈ ਆ ਦਾਲ 'ਚ।
ਚਲ ਅੱਜ ਐਂ ਖਾ ਲਓ।
ਨਹੀਂ ਖਾਣ ਨੂੰ ਕੀ ਹੈ, ਮਾੜਾ ਜਿਹਾ ਘੀ ਤਾਂ ਪਾ ਲਿਆ ਗਰਮ ਕਰਕੇ, ਨਾਲੇ ਅਚਾਰ ਲਿਆ ਦੇ ਇੱਕ ਫਾੜੀ।
ਮੰਮੀ ਨਹੀਂ ਹੈਗੀ ਘਰੇ, ਮੰਮੀ ਗਈ ਹੋਈ ਆ ਗੁਆਂਢੀਆਂ ਦੇ, ਆ ਜਾਂਦੀ ਫਿਰ ਪਾ ਦੂੰਗੀ।
ਫਿਰ ਕੀ ਹੋ ਗਿਆ ਮੰਮੀ ਗਈ ਵੀ ਆ? ਘੀ ਦਾ ਇਹਦੇ ਅਚਾਰ ਨਾਲ ਤਾਂ ਮੰਮੀ ਨੂੰ ਕੀ ਉਹ।
ਤੁਹਾਨੂੰ ਨਹੀਂ ਪਤਾ ਸ਼ਾਇਦ, ਮੰਮੀ ਦੇਸੀ ਘਿਓ ਦਾ ਡੱਬਾ ਤੇ ਅਚਾਰ, ਸਰਫ ਦਾ ਡੱਬਾ ਸਾਰਾ ਅਲਮਾਰੀ 'ਚ ਰੱਖਦੀ ਹੈ। ਉਹ ਚਾਬੀ ਭੁੱਲ ਕੇ ਨਾਲ ਲੈ ਗਈ ਉਹ।
ਐਂ ਕੌਣ ਕਰਦਾ ਏ?
ਮੰਮੀ ਕਰਦੀ ਤਾਂ ਬਹੁਤ ਦੇਰ ਦੀ ਆ, ਤੁਹਾਨੂੰ ਤਾਂ ਨਹੀਂ ਪਤਾ ਕਿਉਂਕਿ ਤੁਹਾਡੇ ਜੋਗਾ ਚਮਚਾ ਦੇਸੀ ਘਿਓ ਦਾ ਤੇ ਅਚਾਰ ਕੱਢ ਕੇ ਰੱਖ ਜਾਂਦੀ ਆ। ਜਿੰਦਾ ਮਾਵਾਂ ਪੁੱਤਾਂ ਤੋਂ ਨਹੀਂ, ਨੂੰਹਾਂ ਤੋਂ ਲਾਉਂਦੀਆਂ ਨੇ।